ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਤਿੰਨ ਜ਼ਰੂਰੀ ਬੇਨਤੀਆਂ ਨੇ ਮੇਰਾ ਵੀਰ ਧਿਆਨ ਦੇ ਨਾਲ ਸੁਣ ਲੈਣਾ ਇੱਕ ਤਾਂ ਕੱਲ ਨੂੰ 29 ਤਰੀਕ ਨੂੰ ਕੱਲ 29 ਤਰੀਕ ਨੂੰ ਆਪਣਾ ਵੱਡਾ ਰੋਡ ਮਾਰਚ ਜਿਹੜਾ ਕੱਢਣ ਜਾ ਰਹੇ ਹਾਂ ਪੁੱਚੋ ਮੰਡੀ ਤੋਂ ਸ਼ੁਰੂ ਹੋ ਕੇ ਸਵੇਰੇ ਆਪਾਂ ਦਾਣਾ ਮੰਡੀ ਪੁੱਚੋ ਇਕੱਠੇ ਹੋਣਾ 8:30 ਦਾ ਵਕਤ ਹੈ ਉੱਥੋਂ ਚੱਲ ਕੇ ਆਪਾਂ ਜਾਣਾ ਪੂਲਾ ਨਥਾਣਾ ਜੰਡਾ ਵਾਲਾ ਹਰਾਇਪੁਰ ਗੋਨੇਆਣਾ ਬਟਿੰਡਾ ਭਿੰਡੋਦਬਾ ਦਾ ਪਾਸ ਜਾਣਾ ਨਰੂਆਣਾ ਨਰੂਵੰਦ ਜੈ ਸਿੰਘ ਵਾਲਾ ਆਪਣਾ ਕੁੱਦਾ ਆਨੰਦਗੜ੍ਹ ਕਾਲ ਚਰਾਣੀ ਬਾਦਲ ਲੰਬੀ ਇਧਰ ਨੂੰ ਜਾਣਾ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ ਮੇਰਾ ਵੀਰ ਟਰੈਕਟਰ ਗੱਡੀਆਂ ਮੋਟਰਸਾਈਕਲ ਜਿਹੜੇ ਵਸਦਨਾ ਤੁਸੀਂ ਆ ਸਕਦੇ ਹੋ ਭਰਾ ਬਣ ਕੇ ਆਓ ਕੱਲ ਨੂੰ ਆਪਣਾ ਖੀਰਲਾ ਹੰਬੜਾ ਮਾਰਨਾ ਆਪਾਂ ਜ਼ਬਰਦਸਤ ਤਰੀਕੇ ਨਾਲ ਮਾਰਨਾ ਤੁਸੀਂ ਜਿਹੜਾ ਆਪਣਾ ਮਾਰਚ ਸੀਗਾ ਮਾਨਸਾਲਾ ਉਹ ਬਹੁਤ ਕਾਮਯਾਬ ਕੀਤਾ ਐਨੀ ਲੋ ਵਗਦੀ ਸੀਗੀ ਮੂੰਹ ਫੂਕ ਤੇ ਲੋ ਨੇ ਅੱਖਾਂ ਫੂਕਦੀਆਂ ਗੱਟੇ ਫੂਕ ਤੇ ਪਰ ਤੁਸੀਂ ਖੀਰ ਤੱਕ ਝੋਟਿਓ ਉਹ 125 ਕਿਲੋਮੀਟਰ 26 ਕਿਲੋਮੀਟਰ ਆਪਾਂ ਗਏ ਆ ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚ ਉਹ ਸਮਾਪਤ ਕੀਤਾ ਕੱਲ ਨੂੰ ਫਿਰ ਮੇਰਾ ਵੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ ਆਪੋ ਆਪਣੇ ਸਾਧਨ ਲੈ ਕੇ ਕੱਲ ਨੂੰ 8:30 ਵਜੇ ਦਾਣਾ ਮੰਡੀ ਉੱਚੋ ਮੰਡੀ ਦੇ ਵਿੱਚ ਪਹੁੰਚ ਜਿਓ ਕੱਲ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ ਭਾਈ ਅਮਰਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਰੀਦਕੋੜ ਤੋਂ ਚੌਂ ਲੜ ਰਹੇ ਨੇ ਉਹ ਵੀ ਆ ਰਹੇ ਨੇ ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ ਸੋ ਸੋਨੂੰ ਬੇਨਤੀ ਆ ਕਿ ਬਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ ਨੂੰ ਆਉਣਾ ਦੂਜੀ ਬੇਨਤੀ ਵਰੀ ਹੋਰ ਸੁਣ ਲਿਓ ਵੈਸੇ ਗੱਡੀਆਂ ਆਪਣੀਆਂ ਪ੍ਰਚਾਰ ਕਰਨਦਾਰ ਰਹੀਆਂ ਨੇ ਆਪਣੇ ਕੋਲ 15-18 ਗੱਡੀਆਂ ਛੱਡੀਆਂ ਹੋਈਆਂ ਨੇ ਵੱਖ-ਵੱਖ ਉਹ ਫਿਰਦੀਆਂ ਨੇ ਇਲਾਕਿਆਂ ਦੇ ਵਿੱਚ ਹਲਕਿਆਂ ਦੇ ਵਿੱਚ ਜਿਹੜੇ ਨਵੇਂ ਆਪਣੇ ਹਲਕੇ ਆ ਹਰ ਹਲਕੇ 'ਚ ਆਪਣੀਆਂ ਦੋ-ਤਿੰਨ ਗੱਡੀਆਂ ਫਿਰਦੀਆਂ ਨੇ ਪ੍ਰਚਾਰ ਕਰਦੀਆਂ ਆਪਣੇ ਨਿਸ਼ਾਨ ਦਾ ਵੀ 10ਵੇਂ ਨੰਬਰ ਤੇ ਨਿਸ਼ਾਨਾਂ ਚੋਂ ਨਿਸ਼ਣ ਬਾਲਤੀ ਉਹ ਦੱਸਦੇ ਫਿਰਦੇ ਪਰ ਫੇਰ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ ਤੁਹਾਡੇ ਕੋਲ ਟਰੈਕਟਰ ਹੈਗੇ ਆ ਉਹ ਜਿਹੜੀ ਉਹ ਆਪਣਾ ਗੀਤ ਜਾਂ ਚੱਲਦਾ ਗੀਤ ਚੱਲਦਾ ਤੇ ਨਾਲ ਮਗਰ ਆਪਣਾ ਪ੍ਰਚਾਰ ਕਰਦਾ ਉਹ ਬੋਲਦਾ ਨਿਸ਼ਾਨ ਦੱਸਦਾ ਉਹ ਚਿਪ ਜੀ ਉਹ ਮੋਬਾਈਲ ਚ ਪਾ ਲਿਆ ਕਰੋ ਉਹਦੇ ਤੇ ਲਾ ਲਾ ਕਰੋ ਬਲੂਟੁੱਥ ਨਾਲ ਜੁੜ ਜਾਂਦਾ ਉਹ ਉਹ ਤੁਸੀਂ ਜੋੜ ਕੇ ਉਹ ਤੁਸੀਂ ਆਪਣਾ ਜੋੜ ਕੇ ਤੁਸੀਂ ਉਹਦੇ ਨਾਲ ਤੇ ਪ੍ਰਚਾਰ ਪਿੰਡਾਂ ਦੇ ਵਿੱਚ ਟਰੈਕਟਰ ਇੱਕ ਵਾਰੀ ਸਵੇਰੇ ਤੜਕੇ ਦੇ ਇੱਕ ਵਾਰੀ ਹੱਥ ਨੇ ਆਪੀ ਕਮਾ ਦਿਆ ਕਰੋ ਬਈ ਆਪਣੇ ਕੋਲ ਕੱਲ ਦਾ ਦਿਨ 30 ਨਾ 29 ਤੇ 30 ਦੋ ਦਿਨ ਆਪਣੇ ਕੋਲ ਪ੍ਰਚਾਰ ਦੇ ਬਚੇ ਆ ਇੱਕ ਤਾਂ ਇਹ ਬੇਨਤੀ ਵੀ ਟਰੈਕਟਰ ਦੇ ਉੱਤੇ ਚਿੱਪ ਲਾ ਕੇ ਆਪੋ ਆਪਣੇ ਪਿੰਡਾਂ ਦੇ ਵਿੱਚ ساری ਗਲੀ ਗਲੀ ਕੜਦਿਆ ਕਰੋ ਨਿਸ਼ਾਨ ਦਾ ਪਤਾ ਲੱਗ ਜੂ ਤੀਜੀ ਬੇਨਤੀ ਤੀਜੀ ਬੇਨਤੀ ਇਹ ਆ ਕਿ ਆਪਣੇ ਕੋਲੇ ਜਿਹੜਾ ਗੋਟਾਂ ਵਾਲੇ ਤਾਂ ਤੁਸੀਂ ਬੂਥ ਲਾਉਣੇ ਆ ਉਹਨਾਂ ਬੂਥਾਂ ਦੇ ਉੱਤੇ ਇੱਕ ਫਲੈਕਸ ਕਢਾ ਕੇ ਆਪਣੇ ਪਿੰਡ ਦੇ ਵਿੱਚ ਉਹ ਫਲੈਕਸ ਦੇ ਉੱਤੇ ਛੋਟੀ ਫਲੈਕਸ ਕਢਾ ਲਓ ਉਹਦੇ ਉੱਤੇ ਆਪਣਾ ਚੋਣ ਨਿਸ਼ਾਨ ਬਾਲਟੀ ਸਰਦਾਰ ਮਾਨ ਸਾਹਿਬ ਦੀ ਫੋਟੋ ਤੇ ਮੇਰੀ ਫੋਟੋ ਲਾ ਕੇ ਉਹ ਆਪਣਾ ਉੱਥੇ ਲਾ ਸਕਦੇ ਹਾਂ ਜਾਂ ਆਪਣਾ ਦਫਤਰ ਆ ਬਹੰਡੇ ਬੀਬੀ ਵਾਲਾ ਚਾਉਂਦੇ ਉੱਤੇ ਉੱਥੇ ਤੁਸੀਂ ਆ ਕੇ ਉਹ ਜਿਹੜੀ ਸਮਗਰੀ ਆ ਕੋਈ ਪੋਸਟਰ ਆ ਕੋਈ ਝੰਡੇ ਆ ਸਟicker ਆ ਉੱਥੋਂ ਤੁਸੀਂ ਲੈ ਵੀ ਸਕਦੇ ਹੋ ਤੀਜੀ ਬੇਨਤੀ ਆ ਸਵੀਲ ਠੰਡੇ ਪਾਣੀ ਦੀ ਜਰੂਰ ਲਾਓ ਜਿੱਦ ਦੇ ਵੋਟਾਂ ਪਈਆਂ ਉਹਦੇ ਵਿਚਾਰੇ ਕੋਈ ਬਜ਼ੁਰਗ ਕੋਈ ਮਾਂ ਕੋਈ ਕੋਈ ਬਜ਼ੁਰਗ ਬੰਦੇ ਆਉਂਦੇ ਨੇ ਉੱਤੇ ਪਾਣੀ ਦੀ ਲੋੜ ਹੋਣੀ ਆ ਕਿਉਂ ਗਰਮੀ ਬਹੁਤ ਜਾਂਦੀ ਆ ਸਾਂਝੂ ਕੁ ਸਵੀਲ ਲਾ ਦਿਓ ਕੋਈ ਗੱਲ ਨਹੀਂ ਆਪਾਂ ਇਹ ਸੋਚਣਾ ਵੀ ਇਹ ਫਲਾਨੀ ਪਾਰਟੀ ਵਾਲੇ ਤੇ ਫਲਾਨੀ ਪਾਰਟੀ ਵਾਲੇ ਸਾਰਿਆਂ ਲਈ ਮੈਂ ਆਪਣੀਆਂ ਆਪਣੀ ਪਾਰਟੀ ਵਾਲਿਆਂ ਨੂੰ ਬੇਨਤੀ ਆਪਣੀ ਜਿੰਨੇ ਭਰਾ ਜੁੜੇ ਨੇ ਆਪਣੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਦੇ ਤੌਰ ਦੇ ਉੱਤੇ ਉਹ ਜਿਹੜੀ ਸਵੀਲ ਲਾ ਕੇ ਸਾਰਿਆਂ ਨੂੰ ਠੰਡੇ ਮਿੱਠੇ ਪਾਣੀ ਦੀ ਉਹਦੇ ਸੇਵਾ ਕਰਦੇ ਅਗਲੀ ਬੇਨਤੀ ਸੁਣ ਲਓ ਜਿਹੜੀ ਬੜੀ ਅਹਿਮ ਤੇ ਜਿਹੜੀ ਬੜੀ ਅਹਿਮ ਤੇ ਜ਼ਰੂਰੀ ਬੇਨਤੀ ਆ ਉਹ ਸੁਣ ਲਓ ਉਹ ਬੇਨਤੀ ਇਹ ਆ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ ਜਿੱਥੇ ਦਸਖਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ ਉਹ ਦਸਖਤ ਸਾਰਿਆਂ ਬੰਦਿਆਂ ਨੇ ਪੰਜਾਬੀ ਚ ਕਰਨੀ ਆ ਉਹ ਦਸਖਤ ਸਾਰੇ ਬੰਦਿਆਂ ਨੇ ਪੰਜਾਬੀ ਚ ਕਰਨੀ ਆ ਇਹ ਚਾਰ ਪੰਜ ਮੇਰੀਆਂ ਬੇਨਤੀਆਂ ਨੇ ਬਾਕੀ ਉਹ ਦਬਣ ਦੀ ਲੋੜ ਨਹੀਂ ਛੇਪਣ ਦੀ ਲੋੜ ਨਹੀਂ ਬਥੇਰੇ ਇਹ ਡرائی ਵੀ ਜਾਂਦੇ ਆ ਆਪਣੇ ਬੰਦਿਆਂ ਨੂੰ ਆਪਣੇ ਪੋਸਟਰਾਂ ਦੇ ਪੋਸਟਰ ਵੀ ਲਾਈ ਜਾਂਦੇ ਆ ਘਰੇ ਆ ਕੇ ਰਿਸ਼ਤੇਦਾਰ ਪਿਠਾ ਦਿੰਦੇ ਨੇ ਜਾਂ ਹੂੰ ਦਬਕਾਉਂਦੇ ਨੇ ਵੀ ਤੁਹਾਡਾ ਨੁਕਸਾਨ ਹੋ ਜਾਊਗਾ ਤੁਸੀਂ ਰੱਖੇ ਤੋਂ ਕੀ ਲੈਣਾ ਸੋ ਛੋਟੋ ਜੀ ਉਖੜੀ ਸਿਰਫ ਮੋਹਲਾਂ ਦਾ ਕੀ ਡਰ ਕੋਈ ਗੱਲ ਨਹੀਂ ਐ ਨੰਗੇ ਧੜ ਹੋ ਕੇ ਲੜਾਈ ਲੜਨੀ ਪੈਣੀ ਆ ਖੜੇ ਆ ਤਾਂ ਖੜੇ ਆ ਤੁਸੀਂ ਖੜੇ ਹੋ ਤਾਂ ਮੈਂ ਵੀ ਖੜਾ ਹਰ ਹਾਲ ਆਪਾਂ ਤੁਹਾਡੇ ਨਾਲ ਖੜੇ ਆ ਪੰਜਾਬ ਨਾਲ ਆਪਾਂ ਨੂੰ ਐਂ ਡਟ ਕੇ ਖੜਨ ਦੀ ਲੋੜ ਆ ਬਾਈ ਸੋ ਸਾਰਿਆਂ ਮੇਰੇ ਵੀਰਾਂ ਨੂੰ ਬੇਨਤੀ ਆ ਭਰਾਵਾਂ ਨੂੰ ਵੀ ਆਹ ਮੇਰੀਆਂ ਚਾਰ ਪੰਜ ਗੱਲਾਂ ਦੇ ਉੱਤੇ ਧਿਆਨ ਨਾਲ ਗੌਰ ਕਰਨਾ ਤੇ ਇਹ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਆਪਣਾ ਸੁਨੇਹਾ ਹਰ ਇੱਕ ਤੱਕ ਪਹੁੰਚ ਸਕੇ ਬਾਕੀ ਆਪਾਂ ਜਿਹੜੀ ਵੀ ਕੋਈ ਜਾਣਕਾਰੀ ਆ ਉਹ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਹਾਂਗੇ ਕੱਲ ਨੂੰ 8:30 ਵਜੇ ਦਾਣਾ ਮੰਡੀ ਪੁੱਛੋ ਆਪਣਾ ਰੋਡ ਮਾਰਚਾ ਵੱਡਾ ਉੱਥੇ ਆਪਾਂ ਸ਼ੁਰੂ ਹੋ ਕੇ ਤੇ ਬਖਵਾਖਾ ਆਪਾਂ ਥਾਵਾਂ ਤੋਂ ਨਹੀਂ ਜਾ ਕੇ ਉੱਥੇ ਆਪਾਂ ਅਖੀਰ ਲੰਬੀ ਤੇ ਜਾ ਕੇ ਪਹੁੰਚਣਾ ਬਾਦਲ ਲੰਬੀ ਉਹ ਦੇਖਾਂਗੇ ਆਪਾਂ ਉਦੋਂ ਕਾਹ ਕਿੱਧਰ ਨੂੰ ਤੁਰਨਾ ਸੋ ਇਹ ਸਾਰਿਆਂ ਮੇਰਾ ਸਾਰੀਆਂ ਗੱਲਾਂ ਬਾਤਾਂ ਨੂੰ ਤੁਸੀਂ ਹੁਣ ਧਿਆਨ ਦੇ ਨਾਲ ਗੌਰ ਦੇ ਨਾਲ ਸੁਣ ਲੈਣਾ ਇਹਨੂੰ ਬਾਤ ਤੋਂ ਬਾਤ ਸਾਂਝਾ ਕਰਕੇ ਸਾਰਿਆਂ ਤੱਕ ਪਹੁੰਚਾ ਦਿਓ ਮੇਰਾ ਵੀਰ ਤੇ ਬਾਕੀ ਕੋਈ ਗੱਲਬਾਤ ਕੋਈ ਸੁਝਾਅ ਹੋਇਆ ਤਾਂ ਸਰਿਕਾ ਨੰਬਰ ਹੈਗਾ ਦਹਦਿਆ ਕਰੋ ਆਪਣੇ ਗਰੁੱਪ ਬਣੇ ਹੋਏ ਨੇ WhatsApp ਗਰੁੱਪਾਂ ਨੇ ਉਹਨਾਂ ਗਰੁੱਪਾਂ ਦੇ ਵਿੱਚ ਵੀ ਆਪਾਂ ਸਾਰੀ ਜਾਣਕਾਰੀ ਜਿਹੜੀ ਪਾਉਂਦੇ ਰਹਿੰਨੇ ਆ ਸਾਰਿਆਂ ਦਾ ਧੰਨਵਾਦ ਹੁਣ ਡਟ ਦਿਓ ਜੀ ਉਹਦੇ ਹੁਣ 2 ਦਿਨ ਅਗਲੀ ਬੇਨਤੀ ਸੱਚ ਹੋ ਰਹਾ ਜਿਹੜੇ ਆਪਾਂ ਨੂੰ 2 ਦਿਨ ਬਚੇ ਆ 3 ਦਿਨ ਬਚੇ ਆ 31 ਦਾ ਦਿਨ ਵੀ ਹੈਗਾ ਆਪਣੇ ਕੋਲ ਘਰੋ ਘਰੀ ਜਾ ਕੇ ਸਾਰੇ ਪਿੰਡਾਂ 'ਚ ਮੇਰੇ ਵੀਰ ਜਿੰਨੀਆਂ ਆਪਣੀਆਂ ਕਮੇਟੀਆਂ ਬਣੀਆਂ ਨੇ ਆ ਦੇ ਤੌਰ ਤੇ ਘਰੋ ਘਰੀ ਜਾ ਕੇ ਸਾਰਿਆਂ ਤੇ ਆ ਤੁਸੀਂ ਨਿਸ਼ਾਨ ਦਿਖਾ ਦੇਣਾ ਆਪਾਂ ਤੇ ਇਹ ਸੋਡੀ ਜ਼ਿੰਮੇਵਾਰੀ ਹੈ ਜੀ ਹੁਣ ਆਰੇ ਤੌਰ ਤੇ ਜ਼ਿੰਮੇਵਾਰੀ ਸੰਭਲੋ ਯਾਰ ਆਪਣੇ ਕੋਲੇ ਆਪਣੇ ਕੋਲੇ ਸਮਾਂ ਬੜਾ ਘੱਟ ਆ ਸੋ ਹੁਣ ਬਾਲੇ ਪਿੰਡਾਂ ਚ ਬਾਈ ਕਹਿੰਦਾ ਬਾਈ ਸਾਡੇ ਆ ਜਾ ਸਾਡੇ ਆ ਜਾ ਆਇਆ ਨਹੀਂ ਜਾਣਾ ਬਾਈ ਬੇਨਤੀ ਹੈ ਕੱਲ ਨੂੰ ਆਪਣਾ ਰੋਡ ਮਾਰਚ ਆ ਪਰसों ਫਿਰ ਆਪਣਾ ਰੋਡ ਮਾਰਚ ਆ ਆਪਾਂ ਤੋਂ ਪਹੁੰਚਿਆ ਨਹੀਂ ਜਾਣਾ ਕੋਈ ਗੱਲ ਨਹੀਂ ਯਾਰ ਮੈਨੂੰ ਫਿਰ ਵੀ ਬੁਲਾ ਲਓਗੇ ਮੈਂ ਆ ਜੂਗਾ ਪਰ ਹੁਣ ਨਾ ਮੈਨਾਂ ਫਿਰ ਖਿੱਚ ਕੇ ਰੂ ਵੀ ਬਾਈ ਉੱਥੇ ਨਹੀਂ ਆਇਆ ਗਿਆ ਇੱਥੇ ਨੇ ਬਾਕੀ ਆਪਾਂ ਸਾਰੇ ਪਿੰਡਾਂ ਚ ਇੱਕ ਵਾਰੀ 650 ਦੇ 650 ਪਿੰਡ ਚ ਆ ਚੁੱਕੇ ਆ ਪਹੁੰਚ ਚੁੱਕੇ ਆ ਸੋ ਲਹਿਰ ਬਹੁਤ ਵਧੀਆ ਬਣੀ ਵੀ ਆ ਬਾਈ ਚੜ੍ਹਦੀ ਕਲਾ ਜਮਾ ਉਹ ਖਰੂਰ ਸਾਹਿਬ ਤੋਂ ਲੈ ਕੇ ਫਰੀਦਕੋਟ ਸੰਗਰੂਰ ਬਟੰਡਾ ਪੂਰੀ ਚੜ੍ਹਦੀ ਕਲਾ ਸੋ ਲਾ ਦਿਓ ਜੋਰ ਹੁਣ ਹੁਣ ਆਹੀ ਜੋਰ ਨੇ ਤੁਹਾਡੇ ਨੇ ਇਹ ਆਵਾਜ਼ ਨੂੰ ਇਹ ਆਵਾਜ਼ ਨੂੰ ਪੰਜਾਬ ਦੀ ਪਾਰਲੀਮੈਂਟ ਪਹੁੰਚਾਉਣਾ ਖਿੱਚ ਕੇ ਜੋਰ ਲਾ ਦਿਓ ਮਗਰੋਂ ਆਪਾਂ ਥੋੜੇ ਮੋٹے ਪਿੱਛੇ ਪਸਤਾਉਣੇ ਹੁੰਦੇ ਆ ਵੀਰ ਉਦੋਂ ਮੜਾ ਜੋਰ ਲਾਇਆ ਹੁੰਦਾ ਐ ਹੋ ਜਾਂਦਾ ਐ ਹੁੰਦਾ ਹੁਣ ਪੱਬਾਂ ਤੇ ਐ ਹੋਜੋ ਤੇ ਘਰ ਘਰ ਆਪਣਾ ਨਿਸ਼ਾਨ ਪਚਾਰੋ ਸਾਰੇ ਪਿੰਡਾਂ 'ਚ ਮੇਰਾ ਵੀ ਤੁਰੇ ਫਿਰੋ ਕਿ ਭਾਈ ਹੜਾ ਨਿਸ਼ਾਨਾ 10ਵੇਂ ਨੰਬਰ ਤੇ ਚੋਣ ਨਿਸ਼ਾਨਾ ਬਾਲਟੀ ਦੱਸ ਦਿਓ ਉਹਨਾਂ ਨੂੰ ਤੇ ਆ ਕੱਲ ਨੂੰ ਆਪਾਂ ਇਕੱਠੇ ਹੋ ਕੇ ਮਿਲਾਂ ਧੰਨਵਾਦ ਜੀ